ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰ ਫਿਰ ਪਹੁੰਚੇ ਹਾਂ ਪਿੰਡ ਰਮਕਾਲਵਾਂ, ਜਿਹੜਾ ਹੈਗਾ ਸਰਹੱਦੀ ਇਲਾਕੇ ਦੇ ਵਿੱਚ। ਦੱਸ ਦਈਏ ਕਿ ਕੱਲ੍ਹ ਇੱਥੇ ਸ਼ੱਕੀ ਦੇਖੇ ਜਾਣ ਦੀ ਗੱਲ ਜਿਹੜੀ ਸਾਹਮਣੇ ਆਈ ਸੀਗੀ, ਜਿਸ ਨੂੰ ਲੈ ਕੇ ਸਾਰੀਆਂ ਸੁਰੱਖਿਆ ਏਜੰਸੀਆਂ ਵੱਲੋਂ ਇੱਥੇ ਪਹੁੰਚ ਕੇ ਜਾਂਚ ਕੀਤੀ ਗਈ ਸੀਗੀ, ਸਰਚ ਕੀਤਾ ਗਿਆ ਸੀਗਾ। ਐਸਐਸਪੀ ਗੁਰਦਾਸਪੁਰ ਜਿਹੜੇ ਹੈਗੇ ਨੇ, ਉਹ ਵੀ ਆਏ ਸੀਗੇ, ਉਹਨਾਂ ਵੱਲੋਂ ਵੀ ਜਾਂਚ ਕੀਤੀ ਸੀਗੀ। ਕਹਿੰਦੇ ਕਿ ਇੱਕ ਮਹਿਲਾ ਵੱਲੋਂ ਜਿਹੜੇ ਕੁਝ ਸ਼ੱਕੀ ਦੇਖੇ ਗਏ ਨੇ, ਉਸ ਦੀ ਜਿਹੜੀ ਹੈ ਜਾਂਚ ਕੀਤੀ ਗਈ ਸੀਗੀ। ਕਾਫੀ ਬਰੀਕੀ ਨਾਲ ਜਿਹੜੀ ਸੁਰੱਖਿਆ ਏਜੰਸੀਆਂ ਜਿਹੜੀਆਂ ਜਾਂਚ ਕਰ ਰਹੀਆਂ ਸੀਗੀਆਂ, ਸਰਚ ਕਰ ਰਹੀਆਂ ਸੀ। ਅੱਜ ਫਿਰ ਸਵੇਰੇ ਕਹਿੰਦੇ ਨੇ ਕਿ ਇੱਥੇ ਜਿਹੜਾ ਡਰੋਨ ਦੇ ਨਾਲ ਸਰਚ ਕੀਤਾ ਗਿਆ, ਡੌਗ ਸਕੁਐਡ ਜਿਹੜਾ ਹੈਗਾ ਉਹਦੇ ਨਾਲ ਵੀ ਜਿਹੜੀ ਜਾਂਚ ਕੀਤੀ ਗਈ ਹੈ। ਤੇ ਇੱਕ ਗੱਲ ਹੋਰ ਜਿਹੜੀ ਇਹ ਸਾਹਮਣੇ ਨਿਕਲ ਕੇ ਆਈ ਹੈ ਕਿ ਦੱਸਿਆ ਜਾ ਰਿਹਾ ਕਿ ਇੱਕ ਹੋਰ ਜਿਹੜੇ ਵਿਅਕਤੀ ਹੈਗਾ, ਉਹਨਾਂ ਵੱਲੋਂ ਵੀ ਜਿਹੜਾ ਰਾਤ ਨੂੰ ਕੋਈ ਸ਼ੱਕੀ ਵੇਖਿਆ ਗਿਆ। ਸਾਡੇ ਵੱਲੋਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ। ਲੇਡੀ ਜਿਹੜੀ ਹੈਗੀ ਹੈ ਨਾਲ ਉਹਨਾਂ ਦੇ ਘਰ ਦੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸੁਣਾਉਂਦੇ ਹਾਂ ਤੁਹਾਨੂੰ ਗੱਲਬਾਤ ਕੀ ਕਹਿ ਰਹੀ ਹੈ, ਲੇਕਿਨ ਤੁਹਾਨੂੰ ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ, ਕੱਲ੍ਹ ਦੀਆਂ ਤਸਵੀਰਾਂ ਵੀ ਦਿਖਾ ਰਿਹਾ ਕਿ ਕਿਵੇਂ ਜਿਹੜਾ ਪੁਲਿਸ ਵੱਲੋਂ ਜਿਹੜਾ ਸਰਚ ਕੀਤਾ ਗਿਆ, ਜਾਂਚ ਕੀਤੀ ਜਾ ਰਹੀ ਸੀ ਤੇ ਅੱਜ ਦੀਆਂ ਜਿਹੜੀਆਂ ਡਰੋਨ ਨਾਲ ਸਰਚ ਕੀਤੀ ਜਾ ਰਹੀ ਹੈ ਜਾਂ ਡੌਗ ਸਕੁਐਡ ਨਾਲ, ਉਹ ਵੀ ਦਿਖਾ ਰਿਹਾ। ਤੇ ਅਜੇ ਤੱਕ ਕਹਿੰਦੇ ਨੇ ਕੁਝ ਵੀ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ ਕਿ ਕੀ ਮਾਮਲਾ ਹੈਗਾ, ਕੌਣ ਸੀਗਾ, ਕੌਣ ਸ਼ੱਕੀ ਸੀਗੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਉਸ ਲੇਡੀ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Anjali ਦੇਵੀ।
ਕਿਹੜਾ ਪਿੰਡ ਹੈਗਾ ਆਪਣਾ?
ਰਮਕਾਲਵਾਂ।
ਕੀ ਗੱਲਬਾਤ ਹੋਈ ਹੈ ਰਾਤ?
ਆਪਾਂ ਰਾਤ ਜਾਗਦੇ ਪਏ ਸੀਗੇ ਤੇ ਅਸੀਂ ਇੱਧਰ ਇੱਥੇ ਖੜ੍ਹੇ ਸੀ, ਆਪਣੇ ਬਾਹਰ ਗਲੀ 'ਚ ਖੜ੍ਹੇ, ਇੱਥੇ ਖੜ੍ਹੇ ਸੀ ਤੇ ਗਲੀ 'ਚੋਂ ਨਾ ਇੱਧਰੋਂ ਬੰਦਾ ਆਇਆ ਦੌੜਦਾ ਹੀ ਤੇ ਸਾਡੇ ਲਾਗੇ ਗੁਆਂਢੀ ਆ, ਉਹਨਾਂ ਦੀ ਕੰਧ ਲਾਗੇ ਖੜ੍ਹਾ ਸੀ ਤੇ ਮੇਰੇ ਹਸਬੈਂਡ ਨੂੰ ਕਹਿੰਦੇ ਵੀ ਬੰਦਾ ਆਇਆ ਤੇ ਮੈਂ ਨਹੀਂ ਗੌਰ ਕੀਤੀ। ਨਾਲ ਹੀ ਉਹ ਇੱਥੇ ਲਾਈਟ ਜਗਾ ਤੀ ਉਹਨਾਂ ਨੇ। ਲਾਈਟ ਜਗਾਈ, ਲਾਈਟ ਔਨ ਕਰਦੇ ਹੀ ਉਹ ਬੰਦੇ ਨੇ ਦੇਖਿਆ ਵੀ ਇਹਨਾਂ ਨੇ ਲਾਈਟ ਔਨ ਕਰਤੀ ਹੈ। ਨਾਲ ਹੀ ਬਾਥਰੂਮ 'ਚ ਚੱਲ ਗਏ। ਬਾਥਰੂਮ 'ਚ ਗਏ, ਮੈਨੂੰ ਕਹਿੰਦੇ ਤੂੰ ਫੋਨ ਲੈ ਕੇ ਆ। ਮੈਂ ਫੋਨ ਲੈ ਕੇ ਆਈ। ਜਿੱਦਾਂ ਮੈਂ ਆਪਣੇ ਮਾਮੇ ਸਹੁਰੇ ਨੂੰ ਫੋਨ ਕੀਤਾ, ਨਾਲ ਹੀ ਉਹਨਾਂ ਨੇ ਉਹ ਬੰਦਾ, ਜਿੱਦਾਂ ਮਾਮਾ ਸਹੁਰਾ ਮੇਰਾ ਆਇਆ, ਨਾਲ ਹੀ ਬੰਦਾ ਵੀ ਨਿਕਲ ਗਿਆ ਤੇ ਬਸ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ 12-1 ਵਜੇ ਦੀ ਗੱਲ ਹੈ।
ਤੁਸੀਂ ਵੀ ਦੇਖੇ?
ਹਾਂਜੀ, ਅਸੀਂ ਵੀ ਦੇਖਿਆ। ਉੱਚਾ ਲੰਮਾ, ਉੱਚਾ ਲੰਮਾ ਜਵਾਨ ਹੈ, ਉਹਦੇ ਹੱਥ 'ਚ ਕੁਛ ਵੀ ਨਹੀਂ, ਬਸ ਸਿੰਪਲ ਬੰਦਾ ਹੀ ਬਸ।
ਕਿਸ ਤਰ੍ਹਾਂ ਦੀ ਫਿਰ ਕੋਈ ਦੌੜ ਦੌੜ ਪਿੱਛੇ ਲਾਈ, ਤੁਸੀਂ ਪਿੱਛਾ ਕੀਤਾ?
ਅਸੀਂ ਸਾਰੇ ਜਣੇ ਗਏ, ਅਸੀਂ ਕਿੰਨੇ ਜਣੇ ਗਏ ਆ, ਬੰਦੇ ਗਏ, ਪੰਜ ਛੇ ਬੰਦੇ ਗਏ ਮੋਟਰਸਾਈਕਲਾਂ ਤੇ।
ਨਹੀਂ ਲੱਗਾ ਹੱਥ?
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਨਹੀਂ ਲੱਗਾ ਹੱਥ। ਕੱਪੜੇ ਉਹਨੇ ਕਾਲਾ ਸੂਟ ਪਾਇਆ ਦਾ।